ਤਾਂ ਇੱਥੇ ਜੀ ਆਪਾਂ ਕੱਟ ਰਹੇ ਹਾਂ ਰੋਟੀਆਂ।
ਤਾਂ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel Buttar vlogs ਤੇ।
ਰੋਟੀਆਂ ਦੇ ਬਣਾਵਾਂਗੇ ਆਪਾਂ ਨਿਊਡਲ।
ਤਾਂ ਅੱਜ ਆਪਾਂ ਬਣਾਉਣ ਲੱਗੇ ਆ ਰੋਟੀਆਂ ਦੇ ਨਿਊਡਲਸ ਤੇ ਪਾਸਤਾ। ਆਹ ਘਰੇ ਰੋਟੀਆਂ ਪਈਆਂ ਸੀਗੀਆਂ, ਖਾਧੀਆਂ ਨਹੀਂ ਸੀ ਕਿਸੇ, ਵੱਧ ਗਈਆਂ, ਤਾਂ ਮੈਂ ਸੋਚਿਆ ਚਲੋ ਅੱਜ ਆਪਾਂ ਨਿਊਡਲਸ ਬਣਾ ਲੈਂਦੇ ਆ।
ਬੱਚੇ ਨੇ ਰੋਟੀਆਂ ਨਹੀਂ ਖਾਂਦੇ ਸੀ ਤੇ ਅਸੀਂ ਸੋਚਿਆ ਚਲੋ ਨਿਊਡਲ ਬਣਾ ਲਈਏ ਤੇ ਹੁਣ ਆਪਾਂ ਨਿਊਡਲ ਬਣਾਈ ਜਾਂਦੇ ਹਾਂ।
ਤਾਂ ਦੇਖੀ ਜਾਇਓ, ਰੈਸਪੀ ਬਹੁਤ ਵਧੀਆ, ਘਰੇ ਖਾ ਕੇ ਦੇਖੋ।
ਮੈਂ ਤਾਂ ਖਾਂਦਾ ਨਹੀਂ
5 ਮਿੰਟਾਂ ਦੀ ਸਿਰਫ ਰੈਸਪੀ ਆ, ਦੇਖੀ ਜਾਇਓ।
ਬਹੁਤ ਟੇਸਟੀ ਬਣਦੀਆਂ ਇਹ, ਬਣਾ ਕੇ ਦੇਖਿਓ ਰੋਟੀਆਂ ਦੇ ਨਿਊਡਲ।
ਸ਼ਿਮਲਾ ਮਿਰਚ 30 ਰੁਪਏ ਪਾਈਆ ਦੇ।
ਆ ਸਾਡੇ ਬਲੌਗਰ ਸਾਹਿਬ ਅੱਜ ਪਤਾ ਨਹੀਂ ਕਾਹਤੋਂ ਰੁੱਸੇ ਪਏ ਆ, ਕੀ ਗੱਲ ਹੋ ਗਈ?
ਨਹੀਂ, ਮੈਂ ਬਾਤ ਪਾਵਾਂ, ਬਾਤ ਪਾਵਾਂ ਵੀਡੀਓ 'ਚ?
ਪਾਓ।
ਮੈਂ ਬਾਤ ਪਾਵਾਂ। ਬੀਜੇ ਸੀ ਰੋੜ, ਉੱਗੇ ਸੀ ਝਾੜ, ਲੱਗੇ ਸੀ ਨਿੰਬੂ, ਖਿੜੇ ਸੀ ਨਾਰ।
ਬੋਲੋ।
ਬੁੱਝ।
ਕੀ ਹੈ ਇਹਦਾ ਆਨਸਰ, ਦੱਸ ਕੀ ਆ? ਦੱਸ ਨਾਵਰੀ ਦਾ।
ਆਪਣੇ ਤਾਂ ਹੁਣੇ ਹਟ ਗਏ।
ਨਰਮਾ ਨਰਮਾ।
ਹੋਰ ਆਪਣੇ ਤਾਂ ਹੁਣੇ ਹਟੇ।
ਆਪਾਂ ਕਿੰਨੀਆਂ ਰੋਟੀਆਂ ਦੇ ਬਣਾਏ ਇਹ?
ਛੇ।
6 ਰੋਟੀਆਂ ਦੇ, 6 ਫੁਲਕਿਆਂ ਦੇ।
ਛੇ ਮੈਨੂੰ ਜ਼ਿਆਦੇ ਹੋ ਗਏ। ਛੇ, ਪੰਜ ਤਾਂ ਪਹਿਲਾਂ ਲਏ ਸੀ, ਛੇ, ਅੱਠ ਹੋ ਗਏ।
ਵੇ ਕਿਵੇਂ ਪਈ ਰੁੱਸ ਕੇ, ਨਾ ਸਿਰ ਵਹਾਉਣਾ ਅੱਜ ਅਸੀਂ। ਅੱਜ ਅਸੀਂ ਕੁਛ ਵੀ ਨਹੀਂ ਕਰਨਾ, ਬਸ ਨਾ ਅੱਜ ਖਾਣਾ ਪੀਣਾ, ਨਾ ਸਿਰ ਵਹਾਉਣਾ, ਅੱਜ ਸਿਰਫ ਰੁੱਸਣਾ। ਤਾਂ ਆਪਾਂ ਲਾਤਾ ਜੀ ਤੜਕਾ ਪਿਆਜ਼ ਦਾ, ਘਿਓ ਪਾਇਆ ਸੀ, ਜੀਰਾ ਪਾ ਕੇ ਤੇ ਪਿਆਜ਼ ਪਾਤੇ।
ਸ਼ਿਮਲਾ ਮਿਰਚ ਹੁੰਦੀ ਵਿੱਚ, ਗਾਜਰ ਹੁੰਦੀ ਵਿੱਚ, ਗਾਜਰ ਬਣਾਉਣੀ
ਹਾਂ, ਹੋਰ ਕੋਈ ਸਬਜ਼ੀ ਵੀ ਆਪਾਂ ਐਡ ਕਰ ਸਕਦੇ ਹਾਂ, ਪਰ ਅਸੀਂ ਤਾਂ ਹੁਣ ਪਿਆਜ਼ ਹੀ ਪਾਏ ਆ।
ਹੈ ਨਹੀਂ ਕਰੇ।
ਤੁਸੀਂ ਸ਼ਿਮਲਾ ਮਿਰਚ, ਗਾਜਰ ਵਗੈਰਾ ਵੀ ਕੋਈ ਵੀ ਮਤਲਬ ਆਪਦੀ ਪਸੰਦ ਦੀ ਸਬਜ਼ੀ।
ਜਿਹੜਾ ਸਵਾਦ ਲੱਗਦੀ ਖਾਣ ਨੂੰ ਪਨੀਰ ਭਲਾ ਦੀ, ਜਿਹੜਾ ਮਰਜ਼ੀ ਪਾ ਸਕਦਾ।
ਹਾਂ,
ਕਾਲੀ ਮਿਰਚ ਹੀ ਰਗੜਨ ਵਾਲੀ ਹੈ।
ਰਗੜੂੰਗੀ ਧੁੱਪ ਲਵਾ ਕੇ ਨਾ ਪੰਗਾ ਸਾਬਤ ਨਾ। ਆਪਾਂ ਪਾਤੀ ਜੀ ਹੁਣ ਕਾਲੀ ਮਿਰਚ।
ਹਾਂਜੀ। ਹੁਣ ਪਾਵਾਂਗੇ ਨਮਕ।
ਇੰਨਾ ਕੁ ਬਹੁਤ ਆ।
ਬਹੁਤ ਮਿਰਚ ਮਿਰਚ ਥੋੜੀ ਨਹੀਂ ਹੋਰ ਥੋੜੀ।
ਬਹੁਤ ਆ। ਰੋਈ ਜਾਂਦੇ, ਰੋਈ ਜਾਂਦੇ, ਹਲਦੀ ਪਾ ਦੇ ਮੜੀ। ਰੋ ਲੈਣ ਦੇ, ਕੋਈ ਨਹੀਂ, ਰੋ ਲੈਣ ਦੇ।
ਉਹ ਬਸ ਅੱਜ ਰੁੱਸੂਗੀ, ਉਹਦਾ ਰੁੱਸਣ ਦਾ ਦਿਨ ਅੱਜ।
ਅੱਜ ਇਹਨੇ ਸਾਰੇ ਦਿਨ ਰੁੱਸਣਾ ਹੀ ਆ।
ਕੰਮ ਸ਼ੁਰੂ ਹੋ ਗਿਆ ਤੜਕੇ ਤੇ ਰੁੱਸਣ ਵਾਲਾ।
ਆਖੇ ਤੁਸੀਂ ਜਾਂਦੇ ਨਹੀਂ, ਲੈ ਦੱਸੋ ਵੀ ਘਰੇ ਕੰਮ ਨਹੀਂ ਕੋਈ।
ਸਾਡੇ ਪਲੇਅਰ ਸਾਹਿਬ ਦਾ ਮੈਚ ਆ ਕੱਲ ਨੂੰ।
ਵੀ ਚੱਲ ਜਾ ਵੜਾਂਗੇ, ਜਦੋਂ ਤੈਨੂੰ ਆਖਿਆ ਜਾਣਾ ਹੈ। ਅੱਗੇ ਵੀ ਅਸੀਂ 2 ਮਹੀਨੇ ਹੋ ਹੀ ਗਏ ਹੋਣੇ, 4 ਦਿਨ ਚੱਲੇ ਚਾਰ। ਆ ਜਿੱਦੇ ਛੁੱਟੀਆਂ ਮਿਲੇ ਸੀ ਉਦਾਂ ਹੀ ਤੁਰ ਜਾਂਦੇ ਤੇ ਮੈਂ ਕਿਹਾ ਉਹਦੇ ਹੋਰ ਕੰਮ ਸੀ।
ਸੋਇਆ ਸੌਸ ਵੀ ਪਈ ਆ। ਹਾਂ, ਦੂਜੀ ਵੀ ਪਈ ਆ, ਰੈੱਡ ਚਿੱਲੀ ਵਾਲੀ। ਆ ਵੀ ਨਾਲ ਹੀ ਪਈ, ਦੋਨੇ ਪਈਆਂ। ਹਾਂ। ਹਾਂ, ਬੋਲੋ। ਹਾਂਜੀ। ਹੈ, ਇੱਕ ਮੈਂ ਵੀਡੀਓ ਬਣਾਈ ਜਾਂਦਾ ਸਾਡੇ ਬਲੌਗਰ ਸਾਹਿਬ ਜੀ। ਆ ਨਾ ਵਿਕਰਮ ਨੇ ਮੂਨ ਲੈਂਪ ਤਿਆਰ ਕੀਤਾ, ਇਹਦੀ ਵੀਡੀਓ ਵੀ ਅਸੀਂ ਬਣਾਈ ਹੋਈ ਹੈ, ਤੁਹਾਨੂੰ ਪਾਵਾਂਗੇ। ਘਰੇ ਤਿਆਰ ਕੀਤਾ ਹੋਇਆ ਇਹ, ਇਸ ਤਰ੍ਹਾਂ ਜਗਦਾ ਇਹ। ਇਹਦੀ ਵੀਡੀਓ ਵੀ ਤੁਹਾਨੂੰ ਪਾਵਾਂਗੇ ਆਪਾਂ, ਬਣਾਈ ਹੋਈ ਆ। ਹਾਂਜੀ। ਹਾਂ, ਉਹ ਨਹੀਂ ਪਤਾ ਕਿਵੇਂ ਆ ਹੁਣ। ਆ ਗਈ ਬਸ ਯਾਰ, 2 ਮਿੰਟ। ਇੱਧਰ ਪਲੇਅਰ ਸਾਹਿਬ ਹੋਰੀ। ਆਹ ਪਲੇਅਰ ਦਾ ਕੱਲ ਨੂੰ ਮੈਚ ਆ ਸਾਡੇ ਦਾ। ਅਸੀਂ ਇਹਦੇ ਨਾਨਕੀ ਜਾਣਾ ਸੀ ਤੇ ਇਹਨੇ ਸਾਨੂੰ ਜਾਣ ਹੀ ਨਹੀਂ ਦਿੱਤਾ। ਕਿੰਨਾ ਇਨਾਮ ਆ ਕੱਲ ਤੁਹਾਡੀ ਟੀਮ ਤੇ?
4100।
ਹੈ?
4100।
4100 ਰੁਪਈਆ। ਕਿਹੜੇ ਪਿੰਡ ਖੇਡਣਾ?
ਕੌਣ?
ਕੌਣੀ। ਲਓ ਜੀ।
ਹੋ ਗਿਆ।
ਚਲੋ।
ਉਹ ਮਿਰਚਾਂ ਵਾਲੀ ਸੌਸ।
ਹਾਂ, ਰੈੱਡ ਚਿੱਲੀ ਆ ਪਤਾ ਸੀ, ਥੋੜੀ ਜਿਹੀ ਸੋਇਆ ਸੌਸ, ਉਹ ਵਾਲੀ ਵੀ ਪਾਤੀ।
ਦਿਖਾਈ ਬੋਤਲ ਨੂੰ। ਇੱਕ ਪਾਈ ਪਰ ਰੈੱਡ ਚਿੱਲੀ ਸੌਸ, ਇਹ ਥੋੜੀ ਜਿਹੀ ਪਾਈ ਹੈ, ਕੁਛ ਥੋੜੀ ਜਿਹੀ ਲਾਲ ਮਿਰਚ ਪਾ ਲਈ ਸੀ। ਹੁਣ ਆਪਾਂ ਪਾਵਾਂਗੇ ਟਮਾਟੋ ਕਿਸਾਨ ਸੌਸ, ਕੈਚਅਪ। ਆ ਸਾਡੇ ਬਲੌਗਰ ਸਾਹਿਬ ਵੀ ਆ ਗਏ। ਮੂੰਹ ਇਸ ਤਰ੍ਹਾਂ ਕੀਤਾ। ਰੋਟੀ ਖਾਣੀ ਨਹੀਂ ਖਾਂਦੀ ਜੀ।
ਪਾਸਤਾ
ਹੂੰ। ਲਓ ਜੀ, ਆਪਾਂ ਪਾਤੇ ਨਿਊਡਲ ਵਿੱਚ।
ਉਹ ਪਾਣੀ ਪਾ ਲਓ ਥੋੜੇ ਚ ਪਾਣਾ ਨਾ ਪਾ
ਥੋੜਾ ਪਾਣੀ ਐਡ ਕਰ ਲਓ, ਫਿਰ ਵਧੀਆ ਬਣ ਜਾਊ।
ਥੋੜੀ ਲੱਗ ਜਾਂਦੀ।
ਆਪਾਂ ਥੋੜਾ ਜਿਹਾ ਪਾਣੀ ਐਡ ਕਰਾਂਗੇ। ਬਸ 2 ਕੁ ਮਿੰਟ ਆਪਾਂ ਇਹਨੂੰ ਸੇਕ ਲਵਾਵਾਂਗੇ। ਛੇਤੀ ਬਣ ਜਾਂਦੇ, 5 ਕੁ ਮਿੰਟਾਂ 'ਚ ਨਿਊਡਲ ਤਿਆਰ ਹੋ ਜਾਂਦੇ, ਹੋਮਮੇਡ ਨਿਊਡਲ। ਹਨਾ ਨਾ? ਤੂੰ ਵੀ ਬੋਲ ਦੇ ਅੱਜ ਵੀਡੀਓ 'ਚ। ਹੈਂ, ਕੋਈ ਗੀਤ ਹੀ ਸੁਣਾ ਦੇ।
ਹੁੰਦਾ ਹੀ ਨਹੀਂ।
ਹੈਂ, ਰੁੱਸਣਾ ਹੀ ਆਉਂਦਾ?
ਖਾਣਾ ਤੇ ਰੁੱਸਣਾ।
ਖਾਣਾ ਤੇ ਰੁੱਸਣਾ ਤੇ ਕਾਹਦੇ ਪਿੱਛੇ ਰੁੱਸੀ ਸੀ ਅੱਜ?
ਕੁਛ ਬੋਲ।
ਹੈਂ?
ਤੁਸੀਂ ਆਈ ਲਾ ਦੂੰ ਮੈਂ।
ਉਹ ਨਾ ਪ੍ਰੀਤ
ਮੈਂ ਲਾ
ਨਵਾ ਬਲੌਗਰ ਸਾਹਿਬ ਹੱਥ ਸੜਾ ਕੇ ਉਹ ਜਾਂਦੇ ਹੋਏ।
ਭੱਜ ਗਿਆ ਪਰ ਸਾਹਿਬ ਭੱਜ ਗਏ।
ਨਾ ਯਾਰ ਨਾ। ਸਾਡੀ ਰਸੋਈ 'ਚ ਗਰਮੀ ਹੋ ਗਈ। ਦੇਖ ਨਾ ਪ੍ਰੀਤ,
ਨਹੀਂ ਮਾਰੇ ਤਾਂ
ਫਿਲਟਰ 'ਚ ਵੱਜਿਆ ਸੀ।
ਉੱਪਰ ਤੋੜਤਾ ਹੈ ਖੜ ਕੇ। ਹੋਰ ਕੀ।
ਨਾ।
ਬੀਬੀ, ਪਾਸਤਾ ਵਾਲ ਲਓ।
ਲਓ ਜੀ, ਨਿਊਡਲ ਬਣਾਉਣਾ ਆਪਾਂ 2 ਕੁ ਮਿੰਟ ਆਪਾਂ ਇਹਨੂੰ ਢੱਕ ਦਾਂਗੇ।
ਹੁਣ ਤਾਂ ਪਾਸਤਾ ਵਾਲ ਲਓ।
ਬੰਦ ਕਰ, ਬੰਦ ਕਰ ਦੇ, ਬੰਦ
ਨਿਊਡਲ ਖਾਓ ਪੁੱਤ।
ਪਾਸਤਾ ਵਾਲਾ।
ਕਰ ਦੇ, ਕੋਈ ਨਹੀਂ ਫਿਰ ਬਣਾ ਲਿਆ।
ਮੈਂ ਪਾਸਤਾ ਵੀ ਬਣਾ ਕੇ ਦੇਵਾਂਗੇ। ਲਓ ਜੀ, ਇੱਧਰ Demand ਹੋ ਗਈ, ਵਾਈਟ ਸੌਸ ਪਾਸਤਾ।
White sauce pasta. ਯਾ।
ਕਾਸ਼ ਪਾਉ।
ਕਿਆਦੇ ਵਾਸਤੇ?
ਵਾਲਣਾ।
ਕੋਈ ਨਾ, ਇਸੇ 'ਚ ਹੀ ਬਣਾ ਦਾਂਗੇ।
ਨਹੀਂ।
ਕਰਤਾ। ਕੱਚੇ ਖਾ ਆਇਆ ਉਹਨੇ ਸਿਰ ਵਾਲੋ ਆ, ਫਿਰ ਬਣਾ ਦਿੰਨੇ ਆ।
ਕਰਨੀ ਵੜ ਜੂਗੀ।
ਗੰਢ ਦੇ ਦੋ ਲਿਫਾਫੇ ਦੀ।
ਉਹ ਪਾਟਿਆ ਪਿਆ।
ਮੋਦੀ ਰਾਮ ਵੀ ਆ ਗਏ ਝੂਲਿਆਂ ਦਾ ਆਨੰਦ ਲੈਣ ਵਾਸਤੇ।
ਮੋਦੀ ਨਵੀਂ ਸਾਈਕਲ।
ਹਾਂ, ਮੋਦੀ ਦੀ ਨਵੀਂ ਸਾਈਕਲ। ਇਹਨੇ ਸਾਨੂੰ ਪਾਰਟੀ ਵੀ ਕੀਤੀ ਸੀ, ਭੁਜੀਆ ਬਦਾਨਾ ਖਵਾਇਆ ਸੀ ਸਾਨੂੰ ਮੋਦੀ ਨੇ। ਜਿਹੜੇ ਆਹ ਮੇਰੀ ਗੱਲ ਸੁਣੀ ਵਿਕਰਮ, ਮੋਦੀ ਨੂੰ ਤੂੰ ਦੱਸੇ ਸੀ ਛੋਲੇ, ਉਹ ਵੀ ਭੁੱਜੇ ਹੋਏ ਛੋਲਿਆਂ ਦਾ ਪਾਊਡਰ ਤੂੰ ਦੱਸਿਆ ਸੀਗਾ ਦੁੱਧ ਚ ਪਾ ਕੇ, ਹਾਂ, ਗਰੋਥ ਹੁੰਦੀ ਆ। ਜਿਹੜੇ ਫੁੱਲ ਮਖਾਣੇ ਹੁੰਦੇ ਆ ਨਾ, ਉਹ ਵੀ ਲੈ ਆਈ, ਉਹ ਵੀ ਰੋਸਟਡ ਕਰਕੇ ਗ੍ਰਾਈਂਡ ਕਰ ਲਈ, ਠੀਕ ਆ? ਤੇ ਦੁੱਧ ਚ ਪਾ ਕੇ ਪੀ ਲੈ, ਬਹੁਤ ਵਧੀਆ। ਘੋੜੇ ਦੀ ਬੈਟਿੰਗ ਆਉਂਦੀ ਹੈ ਕਿ ਨਹੀਂ ਏਕਮ ਦੀ? ਸੌਰੀ। ਚਲੋ ਜੀ, ਹੁਣ ਮੂਡ ਬਣਿਆ, ਨਵ ਦਾ ਸਿਰ ਵਾਹੀਏ।
ਜਾਵਾਂਗੇ ਅੱਜ।
ਅੱਜ ਪਾਪਾ ਦਾ ਡਿਸਾਈਡ ਆ ਹੁਣ। ਨਵਰੀਤ ਕੌਰ ਦਾ ਸੂਟ ਇਹ ਵੀ ਰੈਡੀ ਕੀਤਾ ਹੋਇਆ ਮੈਂ, ਮੇਰਾ ਸੂਟ ਸੀ, ਉਸ ਨਵੂ ਦਾ ਬਣਾਤਾ ਮੈਂ। ਇਹਦੀ ਵੀ ਵੀਡੀਓ ਬਣੀ ਹੋਈ ਹੈ, ਤੁਹਾਨੂੰ ਦਿਖਾਵਾਂਗੇ। ਹਜੇ ਨਵੂ ਸਾਡੇ ਨਾਲ ਰੁੱਸਦੀ ਹੈ।
ਹੋਰ ਖਾ ਲਓ।
ਕੱਚੇ। ਚਲ ਆ ਜਾਓ, ਸਿਰ ਵਾਹ ਦੇ। ਆ ਸਾਡਾ ਡਰਾਇੰਗ ਰੂਮ ਹੈ ਜੀ।
ਜੋੜਾ ਲੈ ਲਈ ਲੱਡੂਆਂ ਦਾ, ਨੀ ਤੂੰ ਮਨ ਪਾ ਭੂਤ ਚੜੇਲੇ, ਜੋੜਾ ਲੈ ਲਈ, ਜੋੜਾ ਲੈ ਲਈ ਲੱਡੂਆਂ ਦਾ, ਨੀ ਤੂੰ ਮਨ
ਖੜ ਜਾ, ਖੜ ਜਾ।
ਕਰਾ।
ਕਰ, ਨੀ ਤੂੰ ਮਨ ਪਾ ਭੂਤ ਚੜੇਲੇ, ਜੋੜਾ ਲੈ ਲਈ ਲੱਡੂਆਂ ਦਾ, ਨੀ ਤੂੰ ਮਨ ਪਾਪ ਤੁਝ ਲੈ, ਜੋੜਾ ਲੈ ਲਈ ਲੱਡੂਆਂ ਦਾ।
ਨਵਰੀਤ। ਚਲੋ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਜੜ ਜਾ ਜੱਟ ਲੈ ਜਾਊਗਾ ਨੀ ਕੋਈ ਬੂਜੜ ਜਾ ਜੱਟ ਲੈ ਜੂਗਾ।
ਹੋਰ ਹੋਰ ਪਾਓ।
ਹੋਰ ਹਾਂ, ਵਗਦੀ
ਆਉਣੀ ਜਾਣੀ ਛੱਡਤੀ ਵੀਰ ਨਾ, ਆਉਣੀ ਜਾਣੀ ਛੱਡਤੀ ਵੀਰ ਨਾ, ਕੀ ਮਣ ਆਈਆਂ ਤੇਰੇ ਵੇ। ਵੀਰਾਂ ਬਾਝ ਨਾ ਭੈਣਾਂ ਸੌਂਦੀਆਂ, ਕਾਵਾਂ ਬਾਝ ਬਨੇਰੇ, ਕਰਦੀ ਬੇਨਤੀਆਂ ਵੀਰਾ ਕਰ ਮੇਰੇ, ਕਰਦੀ ਬੇਨਤੀਆਂ ਵੀਰਾ।
ਹਾਂ ਵੀਰਾ ਕਰ ਮੇਰੇ, ਕਰਦੀ ਬੇਨਤੀਆਂ। ਹੁਣ ਨਵ ਦੀ ਵਾਰੀ, ਕੰਪੀਟੀਸ਼ਨ।
ਹਾਂ, ਵਗਦੀ ਨਦੀ ਦੇ ਵਿੱਚ ਟਿੰਡੋ ਦੀਆਂ ਫਾੜੀਆਂ, ਵਗਦੀ ਨਦੀ ਦੇ ਵਿੱਚ ਟਿੰਡੋ ਦੀਆਂ ਫਾੜੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਆ ਕੁਆਰੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ।
ਜਿਹੜਾ ਬੋਲੀ ਬੋਲੀ ਡਿੱਗ। ਹੁਣ ਮੰਮੀ ਦੀ ਵਾਰੀ। ਨਵੂ ਨੇ ਦੋ ਪਾਤੀਆਂ, ਮੰਮੀ ਨੇ ਇੱਕ ਪਾਈ ਆ। ਆਉਂਦੀ ਨਹੀਂ।
ਹੋਰਾਂ ਦੇ ਜੀਜੇ ਤਾਂ ਲੰਮ ਸਲੰਮੇ, ਹੋਰਾਂ ਦੇ ਜੀਜੇ ਤਾਂ ਲੰਮ ਸਲੰਮੇ, ਮੇਰਾ ਜੀਜਾ ਵੇਚਦਾ ਨੀ, ਖੜਾ ਅੱਡੇ ਤੇ ਸਮੋਸੇ ਵੇਚਦਾ ਨੀ, ਨਾਲ ਟਿੱਕੀਆਂ ਪਕੌੜੇ ਵੇਚਦਾ ਨੀ।
ਵੇਚਣਾ ਨੇ। ਹੋਰ।
ਹਾਂ, ਊਠਾਂ ਵੜਿਆ ਨੇ ਊਠ ਲੱਗਣੇ ਮੋਰਿੰਡੇ ਨੂੰ, ਊਠਾਂ ਵੜਿਆ ਨੇ
ਉੱਠਾਂ ਵਾਲਿਆਂ ਵਾਲ, ਉੱਠਾਂ ਵਾਲਿਆਂ ਨੇ
ਉੱਠਾ ਵਾਲਿਆਂ ਨੂੰ।
ਊਠ ਲੱਗਣੇ ਮੋਰਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਲੈਣਾ। ਤੈਨੂੰ ਲੈ ਕੇ ਵੀ ਨਹੀਂ ਜਾਂਦਾ ਕੋਈ, ਜਿਹੜੇ ਹਿਸਾਬ ਨਾਲ ਰੁੱਸਦੀ ਆ ਨਾ, ਕਿਸੇ ਨੇ ਲੈ ਕੇ ਵੀ ਨਹੀਂ ਜਾਣਾ।
ਗੱਡੇ ਗੱਡੀ ਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਮੇਰੇ ਦੁੱਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹਾ, ਮੇਰਾ ਮਾਹੀ ਗੜਬਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਹੋਰ।
ਹਰ ਵੇ ਬਾਬਲਾ ਹਰ ਵੇ, ਵੇ ਮਾਝੇ ਤਾਂ ਮੇਰਾ ਸਾਕ ਨ ਕਰ ਵੇ। ਮਾਝੇ ਦੇ ਜੱਟ ਬੁਰੇ ਸੁਣੀਂਦੇ, ਊਠਾਂ ਨੂੰ ਪਾਉਂਦੇ ਖਲ ਵੇ। ਵੇ ਖਲ ਤਾਂ ਮੈਥੋਂ ਕੁੱਟੀ ਨਾ ਜਾਂਦੀ, ਗੁੱਤੋਂ ਲੈਂਦੇ ਫੜ ਵੇ। ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ ਬੋਤਲ ਵਰਗਾ।
ਤੂੰ ਵੀ ਏਡੀ ਲੰਮੀ ਬੋਲੀ ਪਾ।
ਮੈਂ ਹਾਂ, ਕਾਲੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਕਾਲੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਕਾਹਨੂੰ ਮਾਰਦਾ ਜੱਟਾ ਲਲਕਾਰੇ। ਬਾਈ ਮੈਂ ਵੀ ਜੱਟੀ ਬੁੱਟਰਾਂ ਦੀ, ਮਾਰੂ ਘੋਟ ਨਾ ਦਿਖਾ ਦੂੰ ਬੰਬੂ ਤਾਰੇ। ਬਾਈ ਮੈਂ ਵੀ ਜੱਟੀ ਬੁੱਟਰਾਂ ਦੀ।
ਭੱਬੂ ਤਾਰੇ। ਉਹ ਤੂੰ ਤਾਂ ਉੱਤੇ ਬਹਿ ਕੇ ਥਾਂ ਭੰਬੂ ਤਾਰੇ ਵਿਖਾ ਦੇਂਗੀ।
ਹੋਰ।
ਸੁਣਾਓ।
ਆਹ, ਸ਼ਾਇਦ ਐਵੇਂ ਹੀ ਆ।
ਓ ਵੀਰ ਮੇਰਾ ਕੁੜੀਆ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ। ਓ ਵੀਰ ਮੇਰਾ ਕੁੜੀਆ, ਤੇ ਛਤਰੀ ਰੁਮਾਲ ਪੱਲੇ ਸੇਵੀਆਂ।
ਉਹ ਬਾਗਾਂ ਦੇ ਵਿੱਚ ਕੋਇਲ ਬੋਲਦੀ।
ਬਾਗਾਂ ਦੇ ਵਿੱਚ ਕੋਇਲ ਬੋਲਦੀ ਕਰਦੀ ਏਕੇ ਏਕੇ, ਬਾਗਾਂ ਦੇ ਵਿੱਚ ਕੋਇਲ ਬੋਲਦੀ ਕਰਦੀ ਏਕੇ ਏਕੇ, ਸਰਦਾਰ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ, ਸਰਦਾਰ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ।
ਅੱਗੇ ਵੀਰ ਸਤਿਗੁਰ ਦੇ ਬੋਤੇ ਚਾਰਦੇ ਭੈਣਾਂ ਨੂੰ ਮੇਲੇ ਆਉਂਦੇ। ਅੱਗੇ ਵੀਰ ਸਤਿਗੁਰ ਦੇ ਬੋਤੇ ਚਾਰਦੇ ਭੈਣਾਂ ਨੂੰ ਮੇਲੇ ਆਉਂਦੇ। ਚਾਚੇ ਤਾਏ ਕੋਲ ਦੀ ਲੰਘੇ, ਮੱਥਾ ਟੇਕਦੇ ਅੰਮਾਂ ਦੇ ਜਾਏ। ਚਾਚੇ ਤਾਏ ਕੋਲ ਦੀ ਲੰਘੇ, ਮੱਥਾ ਟੇਕਦੇ ਅੰਮਾਂ ਦੇ ਜਾਏ।
ਹਾਂ, ਉਹ ਕੀ ਸੀ? ਹਾਂ, ਕੀ ਸੀਗਾ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ੍ਹ ਖਾਂਦੀ? ਨੀ ਗੱਜ ਗਈ, ਨੀ ਗੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ, ਨੀ ਗੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ।
ਤੇਰਾ ਸਭ ਕੁਛ ਨੀਲੋ ਨੀਲ, ਨੀਲ ਵਿਚਾਰਾ ਕੀ ਕਰੇ, ਜਿਹਦੇ ਝੂਠੇ ਪਏ ਵਕੀਲ। ਰਾਂਝਣਾ ਮੋੜੀ ਵੇ, ਰੁੱਸੀ ਜਾਂਦੀ ਹੀਰ, ਰਾਂਝਣਾ ਮੋੜੀ, ਰੁੱਸੀ ਜਾਂਦੀ ਹੀਰ।
ਆਪ ਰੁੱਸੇ ਸੀ, ਫਿਰ ਇਹਨਾਂ ਨੂੰ ਅਸੀਂ ਮਨਾਇਆ, ਇਹਨਾਂ ਨੂੰ ਅਸੀਂ ਬਣਾ ਕੇ ਦਿੱਤਾ ਕਰੀਮੀ ਪਾਸਤਾ। ਹੁਣ ਖੁਸ਼ ਆ? ਦੇਖੀ ਬਲੌਗਰ ਸਾਹਿਬ, ਬੋਲੀਆਂ ਬੂਲੀਆਂ ਪਾ ਕੇ ਐਨਰਜੀ ਵੇਸਟ ਹੋ ਗਈ ਸੀ।
ਕਿਵੇਂ ਬਣੇ? ਬਹੁਤ ਸਵਾਦ ਬਣੇ ਨਾ? ਹਾਂ।
ਤਾਂ guys, thank you so much for watching. ਤਾਂ ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਅਗਲੇ ਵਲੌਗ 'ਚ। ਬਾਏ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਬਾਏ।
ਕਮੈਂਟ ਕਰਿਆ ਕਰੋ ਵੱਧ ਤੋਂ ਵੱਧ ਜੀ।